ਇਸ ਵੇਲੇ ਦੀ ਵੱਡੀ ਖਬਰ Amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਘਰ ਨੂੰ ਅੱਗ ਲੱਗ ਗਈ, ਜਿਸ ਤੋਂ ਬਾਅਦ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਪੀੜਤ ਔਰਤ ਦੇ ਵੱਲੋਂ ਰੋ ਰੋ ਕੇ ਆਪਣਾ ਦਰਦ ਬਿਆਨ ਕੀਤਾ ਗਿਆ।
ਮੇਰਾ ਨਾਮ ਮਮਤਾ ਹੈਗਾ ਜੀ।
ਹਾਂਜੀ, ਕੀ ਗੱਲ ਹੋਈ ਮਮਤਾ ਜੀ?
ਪਤਾ ਨਹੀਂ ਭਾਈ, ਮੈਂ ਸਬਜ਼ੀ ਲੈਣ ਗਈ ਸੀ, ਸਬਜ਼ੀ ਲਿਆ ਕੇ ਬੂਹਾ ਖੋਲ ਕੇ ਮੈਂ ਸਬਜ਼ੀ ਰੱਖ ਕੇ ਗਲੀ 'ਚ ਗੱਲਾਂ ਕਰਨ ਲੱਗ ਪਈ ਲੇਡੀਜ਼ ਨਾਲ ਕਿਸੇ ਨਾਲ। ਇੰਨੇ ਦਿਨ ਉੱਤੇ ਚੰਗਿਆੜੇ ਨਿਕਲੇ ਨੇ। ਅਸੀਂ ਕਿਹਾ ਬਾਹਰੋਂ ਚੰਗਿਆੜੇ ਨਿਕਲੇ ਨੇ। ਅੰਕਲ ਇੱਕ ਕਹਿੰਦੇ ਕਹਿੰਦੇ ਨਹੀਂ, ਤੁਹਾਡੇ ਅੰਦਰੋਂ ਚੰਗਿਆੜੇ ਨਿਕਲੇ ਨੇ। ਮੈਂ ਕਿਹਾ ਨਹੀਂ ਅੰਕਲ ਜੀ। ਉਸ ਦੇ ਬਾ ਉਸ ਤੋਂ ਬਾਅਦ ਪੰਜ ਦਸ ਮਿੰਟਾਂ ਬਾਅਦ ਮੈਨੂੰ ਆਂਟੀ ਕਹਿੰਦੇ ਤੁਹਾਡੇ ਅੰਦਰੋਂ ਅੱਗ ਲੱਗੀ ਹੋਈ। ਮੈਂ ਜਦੋਂ ਦੇਖਿਆ ਤਾਂ ਅੰਦਰ ਬਾਅਦ ਵਿੱਚ ਸਾਰੀ ਅੱਗ ਲੱਗੀ ਹੋਈ, ਫਰਿੱਜ ਤੱਕ ਸਾਰੇ ਲੱਗੀ ਹੋਈ ਸੀ। ਉਹ ਸਾਡੇ ਭਾਜੀ ਹੈਗੇ ਨੇ, ਉਹ ਰੇਤਾ ਤੋੜਾ ਲੈ ਕੇ ਤੇ ਉਹ ਗਏ ਅੱਗ ਬੁਝਾਉਣ। ਜਦੋਂ ਉਹ ਅੱਗ ਬੁਝਾਉਣ ਗਏ, ਉਹਨਾਂ ਦੇ ਮੂੰਹ ਨੂੰ ਅੱਗ ਪੈ ਗਈ, ਉਹ ਵੀ ਵਿਚਾਰੇ ਥੱਲੇ ਦਬਾ ਦਬਾ ਗਏ।
ਕਿੰਨਾ ਕੁ ਨੁਕਸਾਨ ਹੋਇਆ ਘਰ ਦਾ?
ਮੇਰਾ ਭਾਈ ਸਾਰਾ ਕੁਛ, ਮੇਰੇ ਦੋ ਪੋਰਸ਼ਨ ਹੈਗੇ, ਦੋਵੇਂ ਸਾਰੇ ਸੜ ਕੇ ਸਵਾਹ ਹੋ ਗਏ ਜੇ। ਮੇਰੇ ਬੱਚਿਆਂ ਦੇ ਕੱਪੜੇ, ਮੇਰਾ ਸਾਰਾ ਨਵਾਂ ਸਮਾਨ ਸੀ, ਸਾਰਾ ਹੀ ਸੜ ਗਿਆ।
ਨਹੀਂ, ਕਿੰਨੇ ਕੁ ਦਾ ਕਿੰਨੇ ਕੁ ਦਾ ਨੁਕਸਾਨ ਅਸੀਂ ਕਹਿ ਸਕਦੇ ਹਾਂ?
ਭਾਜੀ ਮੈਨੂੰ ਨਹੀਂ ਪਤਾ, ਤੁਸੀਂ ਖੁਦ ਜਾ ਕੇ ਵੇਖ ਲਓ। ਦੋ ਪੋਰਸ਼ਨਾਂ ਵਿੱਚ ਸਾਰਾ ਸਮਾਨ ਮੇਰਾ ਤੁੰਨਿਆ ਪਿਆ ਸੀ। ਮੈਂ ਨਿੱਕੀ ਨਿੱਕੀ ਚੀਜ਼, ਵੱਡੀ ਵੱਡੀ ਚੀਜ਼, ਹਰ ਇੱਕ ਚੀਜ਼ ਬਣਾਈ ਹੋਈ ਸੀ ਆਪਣੇ ਘਰ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਕੋਲ ਭਾਈ ਮੈਂ ਕੀ ਮੰਗ ਕਰ ਸਕਦੀ ਹਾਂ? ਮੇਰਾ ਘਰ ਦੇਖੋ, ਤੁਸੀਂ ਆਪ ਜਾ ਕੇ ਦੇਖੋ। ਜੇ ਕੋਈ ਮੇਰੀ ਮਦਦ ਹੋ ਸਕਦੀ, ਮੇਰੀ ਵੱਧ ਤੋਂ ਵੱਧ ਕਰੋ। ਮੇਰਾ ਕੋਈ ਵੀ ਨਹੀਂ ਹੈਗਾ, ਬਸ ਕੋਈ ਵੀ ਨਹੀਂ ਹੈਗਾ ਮੇਰਾ।
ਕਿੰਨੇ ਬੱਚੇ ਤੁਹਾਡੇ?
ਸਿਰਫ ਮੇਰਾ ਬੰਦਾ ਹੈਗਾ ਜੇ ਤੇ ਮੇਰੇ ਦੋ ਬੱਚੇ ਹੈਗੇ ਜੇ।
ਕੀ ਨਾਮ ਹੈ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਜੀ Baldev Singh, leading fireman incharge.
ਕਿੰਨ- ਕਿੱਥੇ ਅੱਗ ਲੱਗੀ ਹੈ ਜੀ?
ਇਹ ਜੀ ਰਾਮਬਾਗ ਲੱਗੀ ਜੋ ਅੱਗ, ਬਾਲਮੀਕ ਮੰਦਿਰ ਦੇ ਸਾਹਮਣੇ।
ਇਹ ਕਿੰਨਾ ਕੁ ਨੁਕਸਾਨ ਹੋਇਆ ਜੀ ਘਰ ਦਾ?
ਨੁਕਸਾਨ ਤੇ ਜੀ ਇਹਨਾਂ ਨੂੰ ਹੁਣ ਪਤਾ ਨਾ, ਉਹਨਾਂ ਦੇ ਕਹਿਣ ਮੁਤਾਬਕ ਹੀ ਹੋਣਾ ਵਾ।
ਨਹੀਂ, ਕਿੰਨਾ ਕੁ ਨੁਕਸਾਨ ਹੋਇਆ? ਕਿੰਨੀਆਂ ਗੱਡੀਆਂ ਆਈਆਂ?
ਨੁਕਸਾਨ ਤੇ ਸਾਰਾ ਸੜ ਗਿਆ ਜੀ।
ਕਿੰਨੀਆਂ ਗੱਡੀਆਂ ਆਈਆਂ?
ਗੱਡੀਆਂ ਤਿੰਨ ਗੱਡੀਆਂ ਆਈਆਂ ਜੀ, ਟਾਊਨ ਹਾਲ, ਸੇਵਾ ਸੰਮਤੀ ਤੇ ਗੁਲਵਾਲੀ ਗੇਟ।
ਪੁਲਿਸ ਨੂੰ ਤਲਾ ਪੁਲਿਸ ਨੂੰ ਤਲਾਹ ਕੀਤੀ ਗਈ?
ਪੁਲਿਸ ਆ ਗਈ ਜੀ, ਪੁਲਿਸ ਸਾਰੀ।